ਦੇਖੋ ਬਈ, ਕਾਂ ਆ, ਕਬੂਤਰ ਆ, ਸ਼ਾਰਕਾਂ ਆ, ਘੁੱਗੀਆਂ ਆ, ਇੱਕ ਹੀ ਜਗ੍ਹਾ ਤੇ ਸਭ ਆਪਣਾ ਭੋਜਨ ਪਾਣੀ ਛਕ ਰਹੇ ਆ। ਨਹੀਂ ਤਾਂ ਆਮ ਕਹਿੰਦੇ ਆ ਕਿ ਜਿਹੜਾ ਕਾਂ ਆ ਉਹ ਘੁੱਗੀਆਂ ਤੇ ਹਮਲਾ ਕਰ ਦਿੰਦਾ, ਮਾਰਦਾ ਆ, ਪਰ ਆਹ ਦੇਖੋ ਘੁੱਗੀਆਂ ਤੇ ਕਾਂ ਜਿਹੜੇ ਆ ਇੱਕੋ ਜਗ੍ਹਾ ਤੇ ਸਾਰਾ ਦਾਣਾ ਖਾ ਰਹੇ ਆ।
ਨਹੀਂ, ਮਤਲਬ ਗ੍ਰਿਲ ਹੈਗੇ ਨਾ।
ਅੱਛਾ, ਗ੍ਰਿਲ ਲੱਗੀ ਆ ਜਿਹੜੀ। ਓਕੇ, ਠੀਕ ਆ, ਗ੍ਰਿਲ ਲੱਗੀ ਆ। ਗ੍ਰਿਲ ਦੇ ਉੱਪਰ ਵੀ ਪਰਦਾ ਲਾ ਦਿੱਤਾ ਕਿ ਉੱਪਰ ਤੋਂ ਵੀ ਹਵਾ ਨਾ ਆਵੇ। ਸੋ ਵੀ ਦੇਖਿਆ ਤੁਸੀਂ ਕਿ ਪੂਰੇ ਪ੍ਰਬੰਧ ਜਿਹੜੇ ਆ ਬਿਹਤਰੀਨ ਕੀਤੇ ਗਏ ਆ। ਗ੍ਰਿਲ ਉੱਪਰ ਹਵਾ ਦੇ ਲਈ ਗ੍ਰਿਲ ਲਾਈ ਗਈ ਆ, ਉਸ ਗ੍ਰਿਲ ਦੇ ਉੱਪਰ ਵੀ ਜਿਹੜਾ ਆ ਤਰਪਾਲ ਪਾਈ ਗਈ ਕਿ ਹਵਾ ਜਿਹੜੀ ਆ ਕ੍ਰਾਸ ਨਾ ਹੋਵੇ ਤੇ ਜਿਹੜੀ ਗਾਵਾਂ ਨੂੰ ਜਿਹੜੀ ਆ ਉਹ ਠੰਡ ਨਾ ਲੱਗੇ। ਸੋ ਬਹੁਤ ਵਧੀਆ ਪ੍ਰਬੰਧ ਆ। ਆਹ ਦੇਖ ਸਕਦੇ ਹੋ ਤੁਸੀਂ ਗਾਵਾਂ, ਵੱਛੇ ਸਾਰੇ ਜਿਹੜੇ ਆ, ਹੁਣ ਇਹਨਾਂ ਨੂੰ ਪੱਠੇ ਪਾ ਦਿੱਤੇ ਆ, ਫਿਰ ਇਹਨਾਂ ਨੂੰ ਪੇੜਾ ਵੀ ਪਾਇਆ ਜਾਂਦਾ। ਬਕਾਇਦਾ ਪੂਰੀ ਸਾਂਭ ਸੰਭਾਲ, ਇਹਨਾਂ ਨੂੰ ਸਮੇਂ-ਸਮੇਂ ਤੇ ਟੀਕੇ ਲੱਗਦੇ ਆ, ਦਵਾਈ ਦਿੱਤੀ ਜਾਂਦੀ ਆ ਤਾਂ ਜੋ ਕੋਈ ਪ੍ਰੋਬਲਮ ਵੀ ਇਹਨਾਂ ਨੂੰ ਨਾ ਆਵੇ। ਟੋਕਾ ਮਸ਼ੀਨ ਚੱਲ ਰਹੀ ਆ ਲਗਾਤਾਰ, ਜਿਹੜੇ ਆ ਇਦਾਂ ਹੀ ਪੱਠੇ ਕੁਤਰ ਹੋਈ ਜਾਣੇ ਸ਼ਾਮ ਤੱਕ, ਕਿਉਂਕਿ ਗਾਵਾਂ ਜਿਹੜੀਆਂ ਆ ਕਾਫੀ ਜ਼ਿਆਦਾ ਆ ਗਊਸ਼ਾਲਾ ਦੇ ਅੰਦਰ, ਉਸ ਹਿਸਾਬ ਦੇ ਨਾਲ ਜਿਹੜੇ ਆ ਪੱਠਿਆਂ ਦਾ ਪ੍ਰਬੰਧ ਕੀਤਾ ਜਾਂਦਾ। ਪੱਠੇ, ਤੂੜੀ ਆ, ਦੇਖੋ ਤੂੜੀ ਵੀ ਆ। ਲਓ ਬਈ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। 31 ਦਸੰਬਰ ਆ, ਕੱਲ੍ਹ ਨੂੰ ਨਵੇਂ ਸਾਲ ਦਾ ਆਗਾਜ਼ ਹੋ ਜਾਣਾ 2026 ਦਾ। ਸੰਘਣੀ ਧੁੰਦ ਪਈ ਆ, ਆਹ ਦੇਖ ਸਕਦੇ ਹੋ ਤੁਸੀਂ, ਫਿਲੌਰ ਦੇ ਨੈਸ਼ਨਲ ਹਾਈਵੇ ਤੇ ਆ ਹੁਣ ਇਸ ਵੇਲੇ ਆਪਾਂ। ਪੂਰੀ ਜਿਹੜੀ ਆ ਸੰਘਣੀ ਧੁੰਦ ਪਈ ਆ, ਠੰਡ ਪੂਰੀ ਕਹਿਰ ਵਰਸਾ ਰਹੀ ਆ। ਨੈਸ਼ਨਲ ਹਾਈਵੇ ਫਿਲੌਰ ਗਊਸ਼ਾਲਾ ਦੇ ਬਿਲਕੁਲ ਅੱਗੇ ਖੜੇ ਆ। ਸੋ ਹੁਣ ਆਪਾਂ ਚੱਲਦੇ ਆਂ ਗਊਸ਼ਾਲਾ, ਦਿਖਾਉਣੇ ਤੁਹਾਨੂੰ ਜਾ ਕੇ ਸਾਰੀ, ਕਿਉਂਕਿ ਗੋਪਾਲ ਗਊ ਧਾਮ ਆ, ਬਹੁਤ ਲੰਬੇ ਅਰਸੇ ਤੋਂ ਜਿਹੜਾ ਇੱਥੇ ਸਾਰੀ ਸਾਂਭ ਸੰਭਾਲ ਗਊਆਂ ਦੀ ਕੀਤੀ ਜਾਂਦੀ ਆ। ਬਿਲਕੁਲ ਜੀਟੀ ਰੋਡ ਦੇ ਉੱਤੇ ਆ, ਇਸ ਲਈ ਲੋਕਾਂ ਨੂੰ ਇੱਥੇ ਪਹੁੰਚਣ ਦੇ ਵਿੱਚ ਵੀ ਕੋਈ ਮੁਸ਼ਕਲ ਨਹੀਂ ਆਉਂਦੀ। ਪੰਛੀਆਂ ਦੇ ਲਈ ਵੀ ਪੂਰਾ ਪ੍ਰਬੰਧ ਹੈ। ਦੇਖੋ, ਆਹ ਦੇਖੋ ਪੰਛੀਆਂ ਦੀਆਂ ਡਾਰਾਂ ਸਵੇਰ ਤੋਂ ਸ਼ਾਮ ਤੱਕ ਇੱਦਾਂ ਹੀ ਰਹਿੰਦੀਆਂ ਇੱਥੇ, ਕਿਉਂਕਿ ਜਿਹੜੇ ਸ਼ਰਧਾਲੂ ਆਉਂਦੇ ਆ, ਜਿੱਥੇ ਗਾਵਾਂ ਨੂੰ ਚਾਰਾ ਪਾਉਂਦੇ ਆ, ਉੱਥੇ ਹੀ ਪੰਛੀਆਂ ਦੇ ਲਈ ਵੀ ਜਿਹੜੇ ਆ ਦਾਣੇ ਆ ਉਹ ਪਾਏ ਜਾਂਦੇ ਆ। ਆਹ ਬੱਚਿਆਂ ਦੇ ਲਈ ਪੀਂਘਾਂ ਵੀ ਬਣਾਈਆਂ ਇੱਥੇ, ਜਦੋਂ ਬੱਚੇ ਆਉਂਦੇ ਆ ਪੇਰੈਂਟਸ ਦੇ ਨਾਲ ਤਾਂ ਫਿਰ ਪੀਂਘਾਂ ਝੂਟਦੇ ਆ। ਆਹ ਦੇਖੋ ਕਿਵੇਂ ਕਾਂ, ਚਿੜੀਆਂ, ਘੁੱਗੀਆਂ, ਕਬੂਤਰ, ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਛੀ ਆ ਉਹ ਹਰ ਸਮੇਂ ਇੱਥੇ ਗਊਸ਼ਾਲਾ ਦੇ ਵਿੱਚ ਰਹਿੰਦੇ ਆ, ਕਿਉਂਕਿ ਜਿਹੜਾ ਉਹਨਾਂ ਨੂੰ ਫੂਡ ਆ, ਦਾਣਾ ਆ, ਉਹ ਲਗਾਤਾਰ ਸ਼ਰਧਾਲੂਆਂ ਵੱਲੋਂ ਪਾਇਆ ਜਾਂਦਾ। ਇਸ ਲਈ ਪੰਛੀਆਂ ਦੀ ਜਿਹੜੀ ਦਸਤਕ ਆ ਸਵੇਰ ਤੋਂ ਸ਼ਾਮ ਤੱਕ, ਪੰਛੀ ਇਦਾਂ ਹੀ ਗਊਸ਼ਾਲਾ ਤੇ ਬਿਲਕੁਲ ਇਸੇ ਹੀ ਪੋਜੀਸ਼ਨ 'ਚ ਰਹਿਣਾ ਇਹਨਾਂ ਨੇ ਸਵੇਰ ਤੋਂ ਸ਼ਾਮ ਤੱਕ। ਆਹ ਦੇਖੋ, ਕਾਂ, ਕਬੂਤਰ, ਘੁੱਗੀਆਂ, ਸ਼ਾਰਕਾਂ।
ਦੇਖੋ ਵੀ ਕਾਂ ਆ, ਕਬੂਤਰ ਆ, ਸ਼ਾਰਕਾਂ ਆ, ਘੁੱਗੀਆਂ ਆ, ਇੱਕ ਹੀ ਜਗ੍ਹਾ ਤੇ ਸਭ ਆਪਣਾ ਭੋਜਨ ਪਾਣੀ ਛਕ ਰਹੇ ਆ। ਨਹੀਂ ਤਾਂ ਆਮ ਕਹਿੰਦੇ ਆ ਕਿ ਜਿਹੜਾ ਕਾਂ ਆ ਉਹ ਘੁੱਗੀਆਂ ਤੇ ਹਮਲਾ ਕਰ ਦਿੰਦਾ, ਮਾਰਦਾ ਆ, ਪਰ ਆਹ ਦੇਖੋ ਘੁੱਗੀਆਂ ਤੇ ਕਾਂ ਜਿਹੜੇ ਆ ਇੱਕੋ ਜਗ੍ਹਾ ਤੇ ਸਾਰਾ ਦਾਣਾ ਖਾ ਰਹੇ ਆ। ਤੁਹਾਨੂੰ ਦਿਖਾਉਣੇ ਆਪਾਂ, ਪਾਣੀ ਵੀ ਰੱਖਿਆ ਆ ਪੰਛੀਆਂ ਦੇ ਲਈ, ਦਿਖਾਉਣੇ ਆ ਸਾਰਾ ਪ੍ਰਬੰਧ ਜਿਹੜੇ ਆ, ਇਹ ਸਾਰੇ ਸ਼ਰਧਾਲੂ ਪ੍ਰਬੰਧ ਕਰਦੇ ਆ ਇੱਥੇ। ਆਹ ਦਿਖਾਉਣੇ ਤੁਹਾਨੂੰ ਆਪਾਂ। ਆਹ ਦੇਖੋ, ਪੱਥਰ ਦਾ ਪੱਕਾ ਹੀ ਬਣਾਇਆ ਪਾਣੀ ਦੇ ਲਈ। ਪੰਛੀਆਂ ਨੇ ਫਿਰ ਆਪਣਾ ਭੋਜਨ ਖਾ ਕੇ, ਦਾਣਾ ਪਾਣੀ ਖਾ ਕੇ ਫਿਰ ਇੱਥੋਂ ਪਾਣੀ ਛਕ ਲੈਣਾ। ਤੇ ਆਹ ਹਾਈਵੇ ਆ ਗਿਆ ਫਿਲੌਰ ਦਾ। ਇੱਧਰ ਸ਼ਾਪ ਬਣੀਆਂ ਆ, ਜਿਹੜੀ ਵੀ ਤੁਸੀਂ ਕੋਈ ਸਮੱਗਰੀ ਜਾਂ ਕੋਈ ਦਾਨ ਕਰਨ ਦੇ ਲਈ ਕੋਈ ਚੀਜ਼, ਮੰਨ ਲਓ ਪੰਛੀਆਂ ਨੂੰ ਪਾਉਣ ਲਈ ਕੋਈ ਦਾਣਾ ਲੈਣਾ ਆ, ਇਹ ਜਿਹੜੀ ਸ਼ਾਪ ਤੁਹਾਨੂੰ ਪਹਿਲਾਂ ਦਿਖਾਈ ਆਪਾਂ, ਇਸ ਸ਼ਾਪ ਤੋਂ ਤੁਸੀਂ ਪਰਚੇਜ਼ ਕਰ ਸਕਦੇ ਆ। ਤੇ ਆਹ ਗਊਸ਼ਾਲਾ ਦੀ ਜਿਹੜੀ ਐਂਟਰੀ ਆ ਇਹ ਮੇਨ, ਸਾਹਮਣੇ ਭੋਲੇਨਾਥ ਜੀ ਦੀ ਗਗਨ ਚੁੰਬੀ ਜਿਹੜੀ ਪ੍ਰਤਿਮਾ ਲੱਗੀ ਆ। ਤੇ ਹੁਣ ਆਪਾਂ ਤੁਹਾਨੂੰ ਸਾਰਾ ਅੰਦਰ ਤੋਂ ਵੀ ਦਿਖਾਉਣੇ ਆ ਕਿ ਕਿਵੇਂ ਸਾਰੇ ਜਿਹੜਾ ਪੱਠੇ ਆ ਉਹਨਾਂ ਦਾ ਪ੍ਰਬੰਧ ਕਿੱਦਾਂ, ਕਿਵੇਂ ਪੱਠੇ ਕੁਤਰ ਕੇ ਗਾਵਾਂ ਨੂੰ ਪਾਏ ਜਾਂਦੇ ਆ ਤੇ ਕਿੱਦਾਂ ਸਾਰੀ ਗਾਵਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਦੇਖੋ, ਐਵੇਂ ਰੇਹੜੇ ਬਣੇ ਆ, ਇਹ ਪੱਠੇ ਇਹਦੇ ਵਿੱਚ ਪਾ ਕੇ ਫਿਰ ਗਾਂਹ ਗਾਵਾਂ ਨੂੰ ਸਾਰੇ ਪਾ ਦਿੱਤੇ ਜਾਣੇ ਆ। ਮਸ਼ੀਨ ਚੱਲ ਰਹੀ ਆ, ਸਾਰਾ ਦਿਖਾਉਣੇ ਤੁਹਾਨੂੰ ਕਿਵੇਂ ਟੋਕਾ ਮਸ਼ੀਨ ਚੱਲਦੀ ਆ ਤੇ ਪੱਠੇ ਕੁਤਰਦੀ ਆ ਸਾਰੇ, ਉਹ ਵੀ ਦਿਖਾਉਣੇ ਆਪਾਂ। ਇੱਥੇ ਪੱਠੇ ਕੁਤਰ ਦੇਣੇ ਆ ਸਾਰੇ। ਤੇ ਜਿਹੜੇ ਸ਼ਰਧਾਲੂ ਆ, ਆਪਣੀ ਲੋੜ ਮੁਤਾਬਕ ਜਿੰਨੀ ਉਹਨਾਂ ਦੀ ਸ਼ਰਧਾ ਆ, 30 ਰੁਪਈਏ ਤੋਂ ਲੈ ਕੇ 100 ਰੁਪਈਏ ਤੱਕ ਜਿਹੜੀ ਆ ਇੱਥੇ ਪਰਚੀ ਮਿਲਦੀ ਆ, ਜਿਹੜੀ ਤੁਸੀਂ ਲੈ ਕੇ ਉਸ ਹਿਸਾਬ ਦੇ ਨਾਲ ਜਿਹੜੇ ਪੱਠੇ ਆ ਉਹ ਗਾਵਾਂ ਨੂੰ ਪਾ ਸਕਦੇ ਆ। ਟੋਕਾ ਮਸ਼ੀਨ ਚੱਲ ਰਹੀ ਆ ਲਗਾਤਾਰ, ਜਿਹੜੇ ਆ ਏਦਾਂ ਹੀ ਪੱਠੇ ਕੁਤਰ ਹੋਈ ਜਾਣੇ ਸ਼ਾਮ ਤੱਕ, ਕਿਉਂਕਿ ਗਾਵਾਂ ਜਿਹੜੀਆਂ ਆ ਕਾਫੀ ਜ਼ਿਆਦਾ ਆ ਗਊਸ਼ਾਲਾ ਦੇ ਅੰਦਰ, ਉਸ ਹਿਸਾਬ ਦੇ ਨਾਲ ਜਿਹੜੇ ਆ ਪੱਠਿਆਂ ਦਾ ਪ੍ਰਬੰਧ ਕੀਤਾ ਜਾਂਦਾ। ਪੱਠੇ, ਤੂੜੀ ਆ, ਦੇਖੋ ਤੂੜੀ ਵੀ ਆ ਨਾਲੋਂ ਨਾਲ ਮਿਕਸ ਕੀਤੀ ਜਾਂਦੀ ਆ ਸਾਰੀ। ਆਹ ਸਾਰਾ ਸਮਾਨ ਰੱਖਿਆ ਆ, ਇਹਦੇ ਨਾਲ ਜਿਹੜਾ ਇਹਨੂੰ ਮਿਕਸ ਕਰ ਦੇਣਾ ਤੂੜੀ ਦੇ ਨਾਲ, ਤੂੜੀ ਤੇ ਪੱਠੇ ਮਿਕਸ ਹੋ ਜਾਣੇ।
ਸੋ ਹੁਣ ਆਪਾਂ ਚੱਲਦੇ ਆਂ ਅੰਦਰ ਤੇ ਦਿਖਾਉਂਦੇ ਤੁਹਾਨੂੰ ਗਊਸ਼ਾਲਾ ਦੇ ਅੰਦਰ ਦਾ ਸਾਰਾ ਜਿਹੜਾ ਦ੍ਰਿਸ਼ ਦਿਖਾਉਂਦੇ ਆਂ। ਸੋ ਹੁਣ ਅੱਗੇ ਵਧਦੇ ਆਂ ਬਈ ਤੇ ਦੇਖਦੇ ਆਂ ਸਾਰਾ ਗਊਆਂ ਨੂੰ। ਹੋਰ ਕਿੱਦਾਂ ਜੀ, ਠੀਕ ਆ? ਸੋ ਬਈ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਸਾਰੀ ਸਾਂਭ ਸੰਭਾਲ ਕੀਤੀ ਜਾਂਦੀ ਆ ਗਊਸ਼ਾਲਾ ਦੇ ਅੰਦਰ ਸਾਰੀਆਂ ਗਾਵਾਂ ਦੀ। ਠੰਡ ਤੋਂ ਬਚਣ ਦੇ ਲਈ ਤਰਪਾਲਾਂ ਲਗਾਈਆਂ ਗਈਆਂ ਸਪੈਸ਼ਲ। ਪੂਰੀ ਕੇਅਰ ਕੀਤੀ ਜਾਂਦੀ ਆ। ਬਕਾਇਦਾ ਜਿਹੜੇ ਆ ਵਰਕਰ ਇੱਥੇ ਜਿਹੜੇ ਆ ਉਹ ਗਾਵਾਂ ਦੀ ਜਿੱਦਾਂ ਆ ਦੇਖੋ ਗੋਹਾ ਕੀਤਾ ਆ, ਸਾਰੀ ਸਫਾਈ ਇਹਨਾਂ ਨੇ ਨਾਲੋਂ ਨਾਲ ਆ ਕੇ ਜਿਹੜੇ ਬੰਦੇ ਕੰਮ ਕਰਨ ਵਾਲੇ ਆ ਇੱਥੇ ਸਾਰੀ ਮੁਕੰਮਲ ਸਫਾਈ ਇਹਨਾਂ ਨੇ ਕਰ ਦੇਣੀ ਆ। ਭਾਂਡੇ ਬਿਲਕੁਲ ਧੋ ਕੇ ਰੱਖੇ ਆ। ਫਿਰ ਜਦੋਂ ਗਾਵਾਂ ਨੂੰ ਚੋਣ ਦਾ ਟਾਈਮ ਆਉਣਾ ਆ ਤਾਂ ਉਦੋਂ ਫਿਰ ਗਾਵਾਂ ਨੂੰ ਚੋਣਾ ਆ, ਇਹਨਾਂ ਬਰਤਨਾਂ ਦੇ ਵਿੱਚ ਦੁੱਧ ਕੱਢਿਆ ਜਾਣਾ ਇਹਨਾਂ ਦਾ। ਫਿਲੌਰ ਗਊ ਧਾਮ। ਸਾਡੇ ਪਰਮ ਮਿੱਤਰ ਅੰਮ੍ਰਿਤ ਭਾਖੜੀ ਜੀ ਆ, ਜਰਨਲਿਸਟ ਆ, ਪੱਤਰਕਾਰ ਆ ਪੰਜਾਬ ਕੇਸਰੀ ਤੋਂ। ਉਹਨਾਂ ਦੇ ਫਾਦਰ ਸਾਹਿਬ ਵੱਲੋਂ ਇਹ ਗਊਸ਼ਾਲਾ ਦਾ ਜਿਹੜਾ ਸਾਰਾ ਨਿਰਮਾਣ ਕੀਤਾ ਗਿਆ। ਤੇ ਅੱਜ ਜਿਹੜੀਆਂ ਆ ਸੈਂਕੜੇ ਗਾਵਾਂ ਜਿਹੜੀਆਂ ਇਸ ਗਊਸ਼ਾਲਾ ਦੇ ਵਿੱਚ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ। ਗਾਵਾਂ ਨੂੰ ਪੱਠੇ, ਪੇੜਾ, ਸਾਰਾ ਪ੍ਰਬੰਧ ਕੀਤਾ ਜਾਂਦਾ। ਦੇਖੋ ਇੱਧਰ ਸਫਾਈ ਚੱਲ ਰਹੀ ਸਾਰੀ। ਜਿੱਦਾਂ ਤੁਹਾਨੂੰ ਪਹਿਲਾਂ ਆਪਾਂ ਦੱਸਿਆ ਸੀ ਕਿ ਪੂਰੀ ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਰੱਖਿਆ ਜਾਂਦਾ ਗਊਸ਼ਾਲਾ 'ਚ। ਦੇਖੋ ਪੂਰੀ ਸਫਾਈ ਚੱਲ ਰਹੀ ਹੈ। सुबह शाम दो टाइम करते हो सफाई?
तीन टाइम।
तीन टाइम, दोपहर को भी?
हाँ जी।
ਬਹੁਤ ਵਧੀਆ। ਤਿੰਨ ਟਾਈਮ ਸਫਾਈ ਕੀਤੀ ਜਾਂਦੀ ਵੀ ਸਾਰੀ। ਤੇ ਠੰਡ ਤੋਂ ਬਚਣ ਦੇ ਲਈ ਆ ਪਰਦੇ ਲਾ ਦੇਣੇ ਅੱਗੇ।
ਹਾਂਜੀ।
ਕਿ ਠੰਡ ਨਾ ਲੱਗੇ ਇਹਨਾਂ ਨੂੰ।
ਉੱਪਰ ਵੀ ਲੱਗੇ ਆ, ਥੱਲੇ ਵੀ ਲੱਗੇ ਆ।
ਅੱਛਾ, ਉੱਪਰ ਵੀ ਲੱਗੇ ਆ। ਉੱਪਰਲੇ ਪਾਸੇ ਕਿੱਧਰ?
ਨਹੀਂ, ਮਤਲਬ ਗ੍ਰਿਲ ਹੈਗੇ ਨਾ।
ਅੱਛਾ, ਗ੍ਰਿਲ ਲੱਗੀ ਆ ਜਿਹੜੀ। ਓਕੇ, ਠੀਕ ਆ, ਗ੍ਰਿਲ ਲੱਗੀ ਆ। ਗ੍ਰਿਲ ਦੇ ਉੱਪਰ ਵੀ ਪਰਦਾ ਲਾ ਦਿੱਤਾ ਕਿ ਉੱਪਰ ਤੋਂ ਵੀ ਹਵਾ ਨਾ ਆਵੇ। ਸੋ ਵੀ ਦੇਖਿਆ ਤੁਸੀਂ ਕਿ ਪੂਰੇ ਪ੍ਰਬੰਧ ਜਿਹੜੇ ਆ ਬਿਹਤਰੀਨ ਕੀਤੇ ਗਏ ਆ। ਗ੍ਰਿਲ ਉੱਪਰ ਹਵਾ ਦੇ ਲਈ ਗ੍ਰਿਲ ਲਾਈ ਗਈ ਆ, ਉਸ ਗ੍ਰਿਲ ਦੇ ਉੱਪਰ ਵੀ ਜਿਹੜਾ ਆ ਤਰਪਾਲ ਪਾਈ ਗਈ ਕਿ ਹਵਾ ਜਿਹੜੀ ਆ ਕ੍ਰਾਸ ਨਾ ਹੋਵੇ ਤੇ ਜਿਹੜੀ ਗਾਵਾਂ ਨੂੰ ਜਿਹੜੀ ਆ ਉਹ ਠੰਡ ਨਾ ਲੱਗੇ। ਸੋ ਬਹੁਤ ਵਧੀਆ ਪ੍ਰਬੰਧ ਆ। ਆਹ ਦੇਖ ਸਕਦੇ ਹੋ ਤੁਸੀਂ ਗਾਵਾਂ, ਵੱਛੇ ਸਾਰੇ ਜਿਹੜੇ ਆ, ਹੁਣ ਇਹਨਾਂ ਨੂੰ ਪੱਠੇ ਪਾ ਦਿੱਤੇ ਆ, ਫਿਰ ਇਹਨਾਂ ਨੂੰ ਪੇੜਾ ਵੀ ਪਾਇਆ ਜਾਂਦਾ। ਬਕਾਇਦਾ ਪੂਰੀ ਸਾਂਭ ਸੰਭਾਲ, ਇਹਨਾਂ ਨੂੰ ਸਮੇਂ-ਸਮੇਂ ਤੇ ਟੀਕੇ ਲੱਗਦੇ ਆ, ਦਵਾਈ ਦਿੱਤੀ ਜਾਂਦੀ ਆ, ਤਾਂ ਜੋ ਕੋਈ ਪ੍ਰੋਬਲਮ ਵੀ ਇਹਨਾਂ ਨੂੰ ਨਾ ਆਵੇ। ਐਂਟਰੀ ਤੇ ਬਿਲਕੁਲ ਇਹਦੀ ਕਾਊਂਟਿੰਗ ਵੀ ਲਿਖੀ ਗਈ ਆ ਕਿ ਗਾਵਾਂ ਕਿੰਨੀਆਂ ਆ, ਵੱਛੇ ਕਿੰਨੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਇੱਧਰ ਦੇਖੋ, ਪੂਰੀ ਸਫਾਈ ਗਊਸ਼ਾਲਾ ਦੇ ਅੰਦਰ ਜਿਹੜੀ ਆ ਉਹ ਚੱਲ ਰਹੀ ਆ। ਤੇ ਜਿਹੜੇ ਮੁੰਡੇ ਇੱਥੇ ਕੰਮ ਕਰਦੇ, ਉਹ ਦੱਸਦੇ ਆ ਕਿ ਤਿੰਨ ਟਾਈਮ ਸਫਾਈ ਹੁੰਦੀ ਆ, ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ। ਸੋ ਬਈ ਬਹੁਤ ਚੰਗਾ ਉਪਰਾਲਾ ਆ। ਬੱਚੇ ਜਿਹੜੇ ਉਹ ਅਲੱਗ ਤੋਂ ਰੱਖੇ ਜਾਂਦੇ ਕਿ ਨਾਲੇ ਹੀ ਗਾਵਾਂ ਦੇ?
अलग भी है, अलग भी है।
अलग भी है, साथ में भी है।
ਸਾਰੇ ਗਿਣਤੀ ਲਿਖੀ ਹੋਈ ਉੱਥੇ, ਬੱਚੇ ਕਿੰਨੇ ਹੈ, ਗਾय ਕਿੰਨੀ ਹੈ।
ਸਾਹਮਣੇ ਐਂਟਰੀ ਤੇ ਲਿਖੀ ਆ ਗਿਣਤੀ, ਹੈ ਨਾ? ਹਾਂ, ਦੇਖੋ, ਗੁੜ ਖਿਲਾਇਆ ਜਾ ਰਿਹਾ। ਗੁੜ ਵੀ, ਪੇੜਾ ਵੀ।
ਗੁੜ ਪੇੜਾ।
रोज डालते हो?
हाँ जी, नहीं, हफ्ते में आते हैं।
हफ्ते में आते हो, ठीक है, ਵੈਰੀ ਗੁੱਡ। ਦੇਖੋ ਵੀ ਸ਼ਰਧਾਲੂ ਲਗਾਤਾਰ ਗਾਵਾਂ ਨੂੰ ਗੁੜ, ਪੇੜਾ, ਪੱਠੇ ਜਿਹੜੇ ਆ ਉਹ ਪਾਉਂਦੇ ਆ। ਬਾਕੀ ਜਿਹੜੀ ਗਊਸ਼ਾਲਾ ਦੇ ਵੀ ਪੂਰੇ ਪ੍ਰਬੰਧ ਆ। ਗਊਸ਼ਾਲਾ ਵੱਲੋਂ ਵੀ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ ਕਿ ਲਗਾਤਾਰ ਪੂਰੇ ਪ੍ਰਬੰਧ, ਜਿੱਥੇ ਦਵਾਈ ਦੇ ਟੀਕੇ ਲਾਏ ਜਾਂਦੇ ਸਮੇਂ-ਸਮੇਂ ਤੇ, ਪੱਠੇ, ਪੇੜਾ, ਪੂਰੇ ਮੁਕੰਮਲ ਪ੍ਰਬੰਧ ਕੀਤੇ ਜਾਂਦੇ। ਸੋ ਆਹ ਦਿਖਾਈ ਤੁਹਾਨੂੰ ਆਪਾਂ ਫਿਲੌਰ ਦੀ ਗਊਸ਼ਾਲਾ। ਦੇਖੋ ਕਿਵੇਂ ਜਿਹੜੇ ਆ ਪ੍ਰਬੰਧ ਵੀ ਦਿਖਾਏ ਸਾਰੇ, ਸਾਫ਼ ਸਫਾਈ ਦਾ ਵੀ ਬਹੁਤ ਅੱਛਾ ਪ੍ਰਬੰਧ ਆ। ਤੇ ਭੋਲੇ ਸ਼ੰਕਰ ਜੀ ਦੀ ਪ੍ਰਤਿਮਾ ਲੱਗੀ ਆ, ਲੋਕ ਦਰਸ਼ਨਾਂ ਦੇ ਲਈ ਆਉਂਦੇ ਆ। ਹਾਈਵੇ ਤੋਂ ਜਦੋਂ ਸੰਗਤ ਕੋਈ ਲੰਘਦੀ ਆ ਜਿਹੜੀ, ਉਹ ਆਪਣੀਆਂ ਗੱਡੀਆਂ ਦੀਆਂ ਬ੍ਰੇਕਾਂ ਮਾਰੇ ਬਿਨਾਂ ਨਹੀਂ ਰਹਿੰਦੀ ਇੱਥੇ, ਕਿਉਂਕਿ ਬੜਾ ਪੀਸਫੁਲ ਜਿਹਾ ਸਾਰਾ ਸਥਾਨ ਆ, ਜਿੱਥੇ ਬੈਠ ਕੇ ਸੰਗਤ ਜਿੱਥੇ ਰੱਬ ਰੱਬ ਕਰਦੀ ਆ ਆਪਣਾ, ਉੱਥੇ ਹੀ ਜਿਹੜੀ ਆ ਇਸ ਗਊਸ਼ਾਲਾ ਦੇ ਅੰਦਰ ਜਿਹੜਾ ਗਾਵਾਂ ਆ, ਉਹਨਾਂ ਨੂੰ ਵੀ ਭੋਜਨ ਛਕਾਉਂਦੀ ਆ, ਪੱਠੇ ਡੱਠਾ। ਆ ਦੇਖੋ ਬੱਚੇ ਆ ਗਏ ਆ, ਹੁਣ ਇਹਨਾਂ ਨੇ ਜੋ ਜੋ ਇਹਨਾਂ ਦੀ ਸ਼ਰਧਾ ਆ ਉਹਦੇ ਮੁਤਾਬਕ ਸਾਰਾ ਕੁਝ ਫੂਡ ਜਿਹੜਾ ਆ ਉਹ ਪਾਇਆ ਜਾਣਾ ਗਾਵਾਂ ਨੂੰ। ਗਊਸ਼ਾਲਾ ਦੇ ਬਿਲਕੁਲ ਨਾਲ ਜਿਹੜਾ ਆ ਅਨਾਥ ਆਸ਼ਰਮ ਵੀ ਬਣਾਇਆ ਗਿਆ। ਆ ਦੇਖੋ, ਸ਼੍ਰੀ ਕ੍ਰਿਸ਼ਨ ਪਿੰਗਲਵਾੜਾ ਚੈਰੀਟੇਬਲ ਟਰਸਟ ਆ ਤੇ ਅਨਾਥ ਆਸ਼ਰਮ ਆ। ਇਹਦੇ ਵਿੱਚ ਜਿਹੜੇ ਆ ਬੱਚੇ ਰਹਿੰਦੇ ਆ, ਜਿਹੜੇ ਅਨਾਥ ਆ, ਉਹਨਾਂ ਦੀ ਸਾਰੀ ਪਰਵਰਿਸ਼ ਜਿਹੜੀ ਆ ਉਹ ਕੀਤੀ ਜਾਂਦੀ ਆ। ਸ਼੍ਰੀ ਕ੍ਰਿਸ਼ਨ ਪਿੰਗਲਵਾੜਾ ਚੈਰੀਟੇਬਲ ਟਰਸਟ ਦੇ ਅਧੀਨ ਆ ਇਹ ਸਾਰਾ ਜਿਹੜਾ ਅਨਾਥ ਆਸ਼ਰਮ। ਹੁਣ ਆਪਾਂ ਅੰਦਰ ਨਹੀਂ ਜਾਵਾਂਗੇ ਕਿਉਂਕਿ ਬੱਚੇ ਅੰਦਰ ਆ, ਇਸ ਲਈ ਸਾਰਾ ਬਾਹਰ ਤੋਂ ਹੀ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਗਊਸ਼ਾਲਾ ਪਲੱਸ ਅਨਾਥ ਆਸ਼ਰਮ, ਜਿਹੜਾ ਸੇਵਾ ਦਾ ਕਾਰਜ ਆ ਸਾਰਾ ਹੀ ਇਹ ਭਾਖੜੀ ਪਰਿਵਾਰ ਤੇ ਉਹਨਾਂ ਦੇ ਜਿਹੜੇ ਸਹਿਯੋਗੀ ਆ ਉਹਨਾਂ ਦੇ ਵੱਲੋਂ ਕੀਤਾ ਜਾਂਦਾ।
ਸਮੇਂ-ਸਮੇਂ ਮੁਤਾਬਕ ਲੋਕ ਨਵੇਂ ਸਾਲ ਤੇ, ਦੀਵਾਲੀ ਤੇ ਆਉਂਦੇ ਆ, ਇਹਨਾਂ ਬੱਚਿਆਂ ਦੇ ਨਾਲ ਆਪਣਾ ਸਮਾਂ ਬਤੀਤ ਕਰਦੇ ਆ। ਜਿਵੇਂ ਆਹ ਦੇਖੋ, ਹੈਪੀ ਦੀਵਾਲੀ ਲਿਖਿਆ ਆ, ਕਿਉਂਕਿ ਦੀਵਾਲੀ ਤੇ, ਨਿਊ ਈਅਰ ਤੇ ਜਿਹੜੇ ਸ਼ਹਿਰ ਤੋਂ ਜਾਂ ਲੁਧਿਆਣੇ ਤੋਂ ਜਿਹੜੇ ਲੋਕ ਆਉਂਦੇ ਆ ਇਸ ਅਨਾਥ ਆਸ਼ਰਮ ਦੇ ਵਿੱਚ, ਤੇ ਉਹਨਾਂ ਬੱਚਿਆਂ ਦੇ ਨਾਲ ਫਿਰ ਉਹ ਸਮਾਂ ਬਤੀਤ ਕਰਦੇ ਆ। ਤੇ ਆਹ ਜਿਹੜਾ ਮੇਨ ਐਂਟਰੀ ਗੇਟ ਆ ਗਊਸ਼ਾਲਾ ਦਾ। ਲਓ ਵੀ ਮਿੱਤਰੋ, ਹੁਣ ਆਪਾਂ ਇਜਾਜ਼ਤ ਲੈ ਲੈਣੀ ਤੁਹਾਡੇ ਕੋਲੋਂ। ਕੱਲ੍ਹ ਨੂੰ ਨਵਾਂ ਸਾਲ ਆ ਤੇ ਫਿਰ ਦੁਬਾਰਾ ਤੁਹਾਡੇ ਨਾਲ ਜੁੜਾਂਗੇ। ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਮਿੱਤਰੋ।